ਅਕਾਲ ਵੀਰ ਜੀ। ਅੱਜ ਵੀਰ ਜੀ ਸੋਨੂ ਰੰਧਾਵਾ ਡੇਅਰੀ ਫਾਰਮ ਤੇ ਵੀਰ ਜੀ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਦੇ ਫਾਰਮ ਦੇ ਉੱਤੇ, ਸੋਨੂ ਰੰਧਾਵਾ ਡੇਅਰੀ ਫਾਰਮ ਦੇ ਉੱਤੇ ਵੀਰ ਜੀ, ਅੱਜ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ ਵਾ, ਜਿਹੜੀਆਂ ਬਹੁਤ ਹੀ ਮਾਲਕ ਦੀ ਕਿਰਪਾ ਨੇ ਮਹਾਰਾਜ ਬਾਬੇ ਸ਼ੇਖ ਪੱਤੇ ਵਾਲੇ ਨੇ ਦਿੱਤੀਆਂ ਤੇ ਅੱਜ ਅਸੀਂ ਤੁਹਾਡੇ ਰੂਬਰੂ ਕਰਾਉਣ ਲੱਗੇ ਆ ਜੀ। ਵੀਰ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਵਾਲਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਵੀਰਾਂ ਨੂੰ ਪਹਿਲੋਂ ਪਹੁੰਚ ਸਕੇ। ਬਾਕੀ ਵੀਰ ਜੀ, ਪਿੰਡ ਤੁਹਾਡੇ ਭਰਾ ਦਾ ਫੇਰ ਪਤਾ ਜੈਤੋ ਸਰਜਾ ਜੇ। ਵੀਰ ਜੀ, ਹੁਣ ਪਹਿਲਾ ਸੂਆ ਝੋਟੀ ਚਾਰ ਦੰਦ ਤੁਹਾਨੂੰ, ਓਏ ਨਾ ਬੇਟਾ, ਵਿਖਾਉਣ ਲੱਗੇ ਆ, ਪਿਓਰ ਜੈਡ ਬਲੈਕ। ਤੇ ਹੁਣ ਦੁੱਧ ਚੋਣ ਵਾਲਾ ਝੋਟੀ ਕੋ 11 ਕਿਲੋ ਟਾਈਮ ਦਾ ਜੇ, 22 ਕਿਲੋ ਝੋਟੀ ਕੋ ਦੁੱਧ ਹੁਣ ਚੋਣ ਵਾਲਾ ਜੇ। 20 ਕਿਲੋ ਕਰਕੇ ਮੇਰੇ ਕੋਲ ਲੈ, 20 ਤੇ ਜਿਹੜਾ ਮਰਜ਼ੀ ਹੱਥ ਵੀ ਨਾ ਲਾਵੇ, 20 ਕਿਲੋ ਹੋਊ ਤੇ ਪੈਸੇ ਘੱਲ ਦੇ, ਨਹੀਂ ਤੇ 1 ਰੁਪਈਆ ਵੀ ਨਹੀਂ ਲੈਣਾ। ਇਹ ਵੀ ਅੱਜ ਚੈਲੰਜ ਆ। ਆਓ ਵੀਰ ਜੀ, ਮਹਾਰਾਜ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀਆਂ ਤੁਹਾਨੂੰ ਵਿਖਾਈਏ। ਵੇਖੋ, ਅੱਜ ਮਨ 'ਚ ਵੀ ਸ਼ੌਂਕ ਆ ਵੀ ਪੂਰਾ ਵੀ ਇਹੋ ਜਿਹੀਆਂ ਝੋਟੀਆਂ ਮਹਾਰਾਜ ਨੇ ਸੈੱਟ ਬਣਾਇਆ ਜੇ। ਵੇਖੋ ਭਾਜੀ, ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਟੌਪ ਤੋਂ ਟੌਪ ਆ ਵੀਰੇ। ਦੇਖੋ, ਦੇਖੋ, ਪਿੱਠ ਪੁੜਾ, ਥਣ ਲੇਵਾ, ਅੰਦਾਜ਼ਾ ਲਾਓ, ਚਾਰ ਦੰਦ ਕੱਟੀ, ਰੰਗ ਵੇਖੋ ਮੈਂਹ ਦਾ। ਦੇਖੋ ਭਾਜੀ, ਲੰਮੀ ਤੋਰ ਕੇ ਵਿਖਾਲ ਦਿੰਨੇ ਆ ਫੇਰ ਤੁਹਾਨੂੰ। ਦੇਖੋ ਭਾਜੀ ਝੋਟੀ, ਆਹ ਝੋਟੀਆਂ ਠੰਡੀਆਂ ਹੀਰੀਆਂ ਰਾਣੀਆਂ। ਚੱਲ ਪੁੱਤ। ਵੇਖੋ ਭਾਜੀ, ਆਹ ਝੋਟੀਆਂ ਇਹਨਾਂ ਨੂੰ ਕਹਿੰਦੇ ਜੇ ਮੋਹਰਾ ਨਸਲ ਦੀਆਂ, ਜਿਹੜੀ ਮੋਹਰਾ ਅਸਲ ਖਾਨ ਆ, ਆਹ ਚੀਜ਼ਾਂ ਮਿਲਦੀਆਂ ਜੇ ਝੋਟੀ 'ਚ। ਦੇਖੋ ਵੀਰੇ, ਜਿੱਦਾਂ ਮਰਜ਼ੀ ਛੱਡ ਕੇ, ਜਿੱਦਾਂ ਮਰਜ਼ੀ ਵੇਖੋ, ਨੁਕਰੀਆਂ ਘੋੜੀ ਵਾਂਗੂ ਤੁਰਦੀਆਂ ਜੇ। ਚੱਲ ਪੁੱਤ, ਕੰਨੋਂ ਫੜ ਕੇ ਮੈਂਹ ਲਈ ਫਿਰੋ, ਕੰਨੋਂ ਫੜ ਕੇ। ਆ ਲਓ, ਕੰਨ ਫੜ ਕੇ ਮੈਂਹ ਦਾ ਜਿੱਥੇ ਮਰਜ਼ੀ ਲਈ ਫਿਰੋ। ਦੇਖੋ ਵੀਰੇ, ਦੇਖੋ, ਲੈ, ਆ ਲਓ, ਕੰਨ ਤੋਂ ਫੜ ਕੇ ਮੈਂਹ ਜਿੱਥੇ ਮਰਜ਼ੀ ਲਈ ਫਿਰੋ। ਆ ਜਾ ਪੁੱਤ। ਵੇਖੋ ਚੀਜ਼ਾਂ ਦੇ, ਅੱਜ ਚੀਜ਼ਾਂ ਦੇ ਦਰਸ਼ਨ ਕਰਾਉਣੇ ਆ, ਲੈਣੀ ਨਾ ਲੈਣੀ ਉਹ ਵੀਰਾਂ ਦੀ ਬਾਅਦ ਦੀ ਗੱਲ ਆ। ਅੱਜ ਚੀਜ਼ਾਂ ਵਿਖਾਉਣੀਆਂ ਰੰਧਾਵਾ ਡੇਅਰੀ ਫਾਰਮ ਤੇ, ਰੂਹ ਖੁਸ਼ ਆ। ਦੇਖੋ, ਦੇਖੋ ਚੀਜ਼ਾਂ ਪੁੱਤਰ, ਆ ਜਾ। ਆਹ ਚੀਜ਼ਾਂ ਜੇ ਰੰਧਾਵਾ, ਸੋਨੂ ਰੰਧਾਵਾ ਕੋ। ਚੱਲ ਆਪਣੇ ਬੱਚੇ ਤੇ ਚੱਲ, ਚੱਲ ਬੇਟਾ, ਇੱਕ ਨੰਬਰ ਤੇ ਚਲੋ, ਚੱਲ ਆ ਜਾਓ, ਆ ਜਾਓ, ਆ ਜਾਓ। ਦੇਖੋ ਭਾਜੀ, ਇਹ ਚੀਜ਼ਾਂ ਜੇ ਵੀਰ ਜੀ ਅੱਜ ਫਾਰਮ ਦੇ ਉੱਤੇ ਪਰ ਆਪਾਂ ਲੈ ਕੇ ਆਏ ਆਂ। ਦੇਖੋ ਅਡਰ, ਥਣ ਲੇਵਾ, ਰੰਗ ਪੂਛ ਰੇਸ਼ਮੀ। ਦੇਖੋ, ਵੇਖੋ ਚੀਜ਼ਾਂ, ਆਹ ਚੀਜ਼ਾਂ ਜੇ। ਮੁੱਲ ਇਹਦਾ ਨਿੱਕਾ ਨਿੱਕੇ ਮੁੱਲ ਜੇ, ਲੈ ਜਾਓ ਮੇਲੇ ਲੁੱਟ ਕੇ, ਤੁਹਾਡੇ ਘਰ ਦਾ ਸ਼ਿੰਗਾਰ ਬਣਨੀਆਂ ਜੇ। ਆ ਜਾਓ ਤੁਹਾਨੂੰ ਵਲੈਤਨ ਗਾਂ ਵਿਖਾਵਾਂ। ਦੇਖੋ, ਵਲੈਤਨ ਗਾਂ ਲੱਗੇ ਜੇ ਵਿਖਾਉਣ ਮਹਾਰਾਜ ਦੀ ਕਿਰਪਾ ਦੇ ਨਾਲ।
ਵੇਖੋ, ਵੇਖੋ ਵਲੈਤਣ ਗਾਈ, ਇਹੋ ਜਿਹਾ ਥਣ ਲੇਵਾ ਪਹਿਲੀ ਵਾਰੀ ਵੇਖਿਆ ਹੋਊਗਾ। ਥਣ ਲੇਵਾ ਮਹਾਰਾਜ ਦੀ ਕਿਰਪਾ ਨਾਲ ਪਹਿਲੀ ਵਾਰੀ ਵੇਖਿਆ ਹੋਊਗਾ ਇਹੋ ਜਿਹਾ। ਫੇਰ ਨੇੜੇ ਪਹਿਲਾਂ ਸਿੰਗ ਸ਼ਿੰਗਾਰ ਵਿਖਾਲ ਦੋ ਛੋਟਾ ਛੋਟਾ, ਫੇਰ ਐ ਨੂੰ ਵਿਖਾਲ ਦੋ ਤੁਰਦੀ। ਦੇਖੋ, ਦੇਖੋ, ਆ ਜਾ ਪੁੱਤ, ਨਾ, ਨਾ ਲਾਡੋ, ਨਾ ਲਾਡੋ। ਦੇਖੋ ਵੀਰੇ, ਚੀਜ਼ਾਂ ਦੇ ਅੱਜ ਮੁੱਲ ਜ਼ਿਆਦਾ ਨਹੀਂ ਆ, ਛੋਟੇ ਛੋਟੇ ਆ, ਪਰ ਚੀਜ਼ਾਂ ਵੇਖ ਲਓ। ਦੇਖੋ ਚੀਜ਼ਾਂ, ਮਹਾਰਾਜ ਦੀ ਕਿਰਪਾ ਦੇ ਨਾਲ ਰੰਧਾਵਾ ਡੇਅਰੀ ਫਾਰਮ ਤੇ ਚੀਜ਼ਾਂ ਭਾਜੀ, ਜੀ ਕਰਦਾ ਫੋਟੋਆਂ ਖਿੱਚੀ ਜਾਈਏ, ਜੀ ਕਰਦਾ ਲਈ ਫਿਰੀਏ। ਦੇਖੋ ਅਡਰ ਲੇਵਾ ਫੇਰ ਵਿਖਾਉਣਾ ਜੀ। ਦੇਖੋ ਬੋਰਾ ਬੱਧਾ ਮੈਂਹ ਦੇ ਥੱਲੇ ਜੀ, ਇਹ ਮੈਂ ਨਹੀਂ ਕਿ ਬੱਧਾ, ਮੈਂਹ ਨੇ ਬੱਧਾ ਜੀ। ਦੇਖੋ ਭਾਜੀ, ਦੇਖੋ ਵੀਰੇ, ਦੇਖੋ। ਗਾਂਹ। ਦੇਖੋ ਭਾਜੀ, ਐਨ ਗਾੜੀ ਵੀ ਨਸਾਂ ਨੁਸਾਂ ਵਿਖਾਲ ਦੋ, ਨਾੜਾਂ ਨੂੜਾਂ, ਥਣ ਲੇਵਾ ਚੈੱਕ ਕਰਾਓ ਗਾੜੀ ਪਿੱਛੇ। ਹਾਂ, ਇਹਦੇ ਕੋਲ ਭਾਜੀ ਦੁੱਧ ਹੁਣ ਝੋਟੀ ਕੋ 23-24 ਕਿਲੋ ਰੈਡੀ ਜੀ। ਤੇ ਬਾਈਆਂ ਤੇ ਲੈ ਕੇ ਜਾਏ ਜਿਹੜਾ ਮੇਰਾ ਵੀਰ ਲੈ ਕੇ ਜਾਣਾ, 11 ਕਿਲੋ ਟਾਈਮ ਦਾ 22 ਤੇ ਲੈ ਕੇ ਜਾਵੇ, ਇੱਕ ਥਾਪੜ ਕੇ ਕਹਿੰਦੇ। ਇਹ ਪਹਿਲਣ ਕੱਟੀ, ਚਾਰ ਦੰਦ ਆ ਗਈ। ਇਹੋ ਜਿਹਾ ਦਾਣਾ ਕਦੇ ਕਦਾਈ ਹੁੰਦੇ ਆ। ਦੇਖੋ ਦਾਣਾ ਵੇਖੋ, ਝੋਟੀ ਚਾਰ ਦੰਦ ਮੂੰਹ ਤੋਂ, ਥੱਲੇਓਂ ਵੇਖੋ ਜੁਗਾੜ, ਜੁਗਾੜ ਵੇਖੋ। ਕੱਪੜੇ ਨੂੰ ਸਾਈਡ ਤੇ ਰੱਖ ਨਹੀਂ ਪਾਊ। ਦੇਖੋ, ਥਣ ਲੇਵੇ ਦਾ ਅਜੱਜਮੈਂਟ ਪੂਰਾ ਵਿਖਾਉਣਾ ਵੀਰਾਂ ਨੂੰ, ਪਿੱਠ ਪੁੜਾ ਥਣ, ਤੁਰਦੀ ਵੀ ਤੁਰਦੀ ਚੀਜ਼ ਕਿੱਦਾਂ ਵਾ, ਲੱਤਾਂ ਕਿੱਦਾਂ ਕਰ ਕਰ ਮੈਂਹ ਤੁਰਦੀ, ਬੋਚ ਬੋਚ ਕੇ ਪੱਬ ਰੱਖਦੀ ਆ, ਐ ਛੰਨ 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 ਘੋੜੀ ਵਾਂਗੂ ਛੰਨ ਛੰਨ ਕਰਕੇ ਤੁਰਦੀ ਆ, ਜਿੱਦਾਂ ਨੁੱਕਰੀ ਘੋੜੀ ਨਹੀਂ ਤੁਰਦੀ, ਐਦਾਂ ਤੁਰਦੀ ਛੰਨ ਛੰਨ ਕਰਕੇ। ਦੇਖੋ, ਦੇਖੋ, ਆ ਵੇਖੋ ਚੀਜ਼, ਆ ਜੇ ਚੀਜ਼ਾਂ ਦੇਖੋ, ਥੱਲੇ ਵਿਖਾਓ ਲੇਵਾ ਥਣ ਵੇਖੋ, ਗਾੜੀਓਂ ਵੀ ਵਿਖਾਓ, ਐਨ ਓਏ ਵਾਹ, ਗਾੜਲਾ ਵੀ ਜੁਗਾੜ ਵਿਖਾਓ। ਆ ਜੇ ਚੀਜ਼ਾਂ ਤੁਹਾਡੇ ਭਰਾ ਦੇ ਫਾਰਮ ਤੇ। ਇੱਧਰ ਨੂੰ ਵੀ ਬੋਰਾ ਵਿਖਾ ਦਿਓ। ਇਹਨਾਂ ਦੇ ਮੁੱਲ ਬਿਲਕੁਲ ਹੀ ਛੋਟੇ ਹੀ ਆ, ਜ਼ਿਆਦਾ ਨਹੀਂ ਗੇ, ਐਵੇਂ ਡਰਿਓ ਨਾ ਵੀ ਜ਼ਿਆਦਾ ਮੁੱਲ ਹੋਣਗੇ। ਮੁੱਲ ਓਨੇ ਆ ਜਿੰਨੇ ਆਮ ਲੋਕ ਵੇਚਣ ਡੇ ਮਈਆਂ, ਓਨੇ ਭਾਅ ਦੀਆਂ ਹੀ ਆ। ਦੇਖੋ, ਉਹ ਜ਼ਿਆਦਾ ਮੁੱਲ ਨਹੀਂ ਕਿ ਉਹਨਾਂ ਭਾਵਾਂ 'ਚ ਹੀ ਆ, ਜਿੱਦਾਂ ਟੈਰਾਲੀਨ ਕੱਪੜਾ ਹੁੰਦਾ ਵੇਖੋ, ਇਹ ਉਹਨਾਂ ਭਾਵਾਂ 'ਚ ਹੀ ਆ, ਪਰ ਤੁਰਦੀਆਂ ਟਨ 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 ਕਰਕੇ ਤੁਰਦੀਆਂ ਕੱਟੀਆਂ। ਆਏ ਦੇਖੋ ਚੀਜ਼ ਵੇਖੋ, ਚੀਜ਼ਾਂ ਦਾ ਰੂਹ ਮਨ ਖੁਸ਼ ਹੋਇਆ ਉਹ ਵੀਰਾਂ ਦਾ, ਤੇ ਵੀਰ ਫੋਨ ਲਾ ਕੇ ਜ਼ਰੂਰ ਹੀ ਦੱਸਣ, ਜ਼ਰੂਰ ਦੱਸਣ ਵੀ ਆਪਾਂ ਦੀਆਂ ਝੋਟੀਆਂ ਕਿੱਦਾਂ ਦੀਆਂ ਵੀਰਾਂ ਨੂੰ ਲੱਗੀਆਂ। ਦੇਖੋ ਰੇਸ਼ਮੀ, ਆਹ ਚੀਜ਼ਾਂ ਦਾ ਮੁੱਲ ਪੈਂਦਾ ਜੀ। ਥਣ ਲੇਵਾ ਪਹਿਲਣ ਕੱਟੀ ਨੂੰ ਇਹੋ ਜਿਹਾ ਦੇਖੋ, ਤੂੰ ਨੂੰ ਟੱਚ ਕਰਦਾ, ਕੋਈ ਟਾਈਮ ਨਹੀਂ ਜੇ ਸਿੰਗਲ ਬਾਜ਼ਾਰ।